Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬਾਹਰ ਆਇਆ ਹੋਇਆ ਸਬਜ਼ੀ ਵਾਲਾ, ਸੋ ਤੁਹਾਨੂੰ ਸਬਜ਼ੀ ਵਾਲੇ ਦੀ ਆਵਾਜ਼ ਸੁਣਾਈ ਦੇ ਰਹੀ ਹੋਏਗੀ। ਬਾਹਰ ਸਬਜ਼ੀ ਵਾਲਾ ਆਇਆ ਹੋਇਆ ਹੈ। ਇਸ ਟਾਈਮ ਦੋ ਸਬਜ਼ੀ ਵਾਲੇ ਲੰਘਦੇ ਨੇ ਗਾਇਸ, ਤੇ ਦੋਨਾਂ ਕੋਲ ਸਬਜ਼ੀਆਂ ਬਹੁਤ ਵਧੀਆ ਹੁੰਦੀਆਂ ਨੇ ਸਾਡੀ ਗਲੀ ਵਿੱਚ। ਤੇ ਸੋ ਅਨੰਨਿਆ ਚਲੀ ਗਈ ਹੈ ਸਕੂਲ, ਗੁੜੀਆ ਵੀ ਚਲੀ ਗਈ ਹੈ, ਵੱਡੀ ਗੀਤਾ ਵੀ ਚਲੀ ਗਈ ਹੈ ਸਕੂਲ, ਰੋਬਿਨ ਚਲਾ ਗਿਆ ਕਾਲਜ। ਮੈਂ ਹੁਣੇ ਡਸਟਿੰਗ ਵਗੈਰਾ ਸਾਰੀ ਕੀਤੀ ਹੈ। ਪਹਿਲੇ ਸਬਜ਼ੀ ਵਾਲਾ ਹੀ ਬੋਲ ਲਵੇ, ਠੀਕ ਹੈ। ਸਾਰੀ ਡਸਟਿੰਗ ਵਗੈਰਾ ਕੀਤੀ ਹੈ ਤੇ ਹੁਣ ਮੈਂ ਆਨੀ ਆ ਆਪਣੇ ਵਲੌਗ ਤੇ, ਵਲੌਗ ਸ਼ੁਰੂ ਕਰਦੀ ਆ। ਸੋ ਗਾਇਸ, ਬਣੇ ਰਹੀਓ ਵਲੌਗ ਵਿੱਚ। ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ, ਵੀਡੀਓ ਲਾਈਕ ਕਰ ਦਿਆ ਕਰੋ। ਗਾਇਸ, ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਸੋ ਗਾਇਸ, ਮੈਂ ਬਣਾਉਣ ਲੱਗੀ ਹਾਂ ਅੱਜ paasta. Paasta ਬਣਾਵਾਂਗੀ, ਮੱਖਣੀ paasta. ਮੱਖਣੀ paasta ਗੁੜੀਆ ਦੀ ਫਰਮਾਇਸ਼ ਤੇ, ਕਿਉਂਕਿ ਉਸਨੇ ਸਕੂਲੋਂ ਆਉਣਾ ਤੇ ਉਸਨੇ ਕਹਿਣਾ ਮੇਰੀ ਰੈਸਪੀ ਤਿਆਰ ਕੀਤੀ ਜਾਂ ਨਹੀਂ ਕੀਤੀ, paasta ਬਣਾਇਆ ਜਾਂ ਨਹੀਂ ਬਣਾਇਆ। ਸੋ ਗਾਇਸ, ਮੈਂ ਇਸ ਨੂੰ ਸੁਨੈਨਾ ਦੇ style ਨਾਲ ਬਣਾ ਕੇ ਦਿਖਾਵਾਂਗੀ ਮੱਖਣੀ paasta. ਬਣੇ ਰਹੀਓ ਵਲੌਗ ਵਿੱਚ, ਦੇਖੋ। ਇੱਥੇ ਰੱਖ ਲਿਆ ਗਾਇਜ਼ ਮੈਂ ਪਤੀਲੇ ਦੇ ਵਿੱਚ ਪਾਣੀ ਗਰਮ ਰੱਖਣ ਲਈ ਤੇ ਇਹਦੇ ਵਿੱਚ ਪਾਵਾਂਗੀ ਮੈਂ ਇੱਕ ਗਲਾਸ paasta. Paasta ਪਾਵਾਂਗੀ, ਓਨਲੀ ਇੱਕ ਗਲਾਸ paasta. ਹੁਣ ਇਹਦੇ ਵਿੱਚ ਮੈਂ ਜਰਾ ਕੁ ਸਰੋਂ ਦਾ ਤੇਲ ਪਾਵਾਂਗੀ ਤੇ ਇਹਨੂੰ ਚੰਗੀ ਤਰ੍ਹਾਂ ਬੋਇਲ ਕਰਾਂਗੀ, ਠੀਕ ਹੈ। ਜਦੋਂ ਪੂਰਾ ਗਲ ਜਾਏਗਾ, ਫਿਰ ਉਹਦਾ ਆਪਾਂ ਛਾਨਣੀ ਵਿੱਚ ਛਾਣ ਲਵਾਂਗੇ। ਓਨੀ ਦੇਰ ਗਾਇਜ਼ ਆਪਾਂ ਇਹਦਾ ਗ੍ਰੇਵੀ ਤਿਆਰ ਕਰ ਲਈਏ ਆਪਾਂ। ਓਨੀ ਦੇਰ ਜੋ ਆਪਾਂ ਪ੍ਰੋਸੈਸ ਚਲਾਣਾ, ਆਪਾਂ ਕੜਾਹੀ ਰੱਖਦੇ ਹਾਂ ਤੇ ਮਸਾਲਾ ਬਣਾਉਂਦੇ ਆ ਇਹਦਾ, ਪਾਸਤੇ ਦਾ। ਦੇਖੋ ਜੀ, ਬੋਇਲ ਆਣਾ ਸ਼ੁਰੂ ਹੋ ਗਿਆ ਹੈ ਤੇ ਦੇਖੋ paasta ਕਿੰਨੀ ਸੋਹਣੀ ਤਰ੍ਹਾਂ ਰਿੱਝ ਰਿਹਾ ਹੈ। ਦੇਖੋ। ਇੱਕ ਪਾਸੇ ਗਾਇਜ਼ ਆਪਾਂ ਪੈਨ ਰੱਖ ਲਿਆ ਏ। ਲੋ ਜੀ ਗਾਇਜ਼, ਆਪਣਾ ਪੈਨ ਜਿਹੜਾ ਏ ਉਹ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਫੋਰਚੂਨ ਆਇਲ ਥੋੜਾ ਜਿਹਾ, ਬਿਲਕੁਲ ਥੋੜਾ ਜਿਹਾ, ਕਿਉਂਕਿ ਇਹਦੇ ਵਿੱਚ ਪਾਣਾ ਹੈ ਮੱਖਣ। ਇਹਦੇ ਵਿੱਚ ਹੀ ਪਾਵਾਂਗੇ ਆਪਾਂ ਮੱਖਣ, ਠੀਕ ਹੈ। ਫਿਰ ਬਣੇਗਾ ਆਪਣਾ ਮੱਖਣੀ paasta, ਯਮੀ ਯਮੀ ਮੱਖਣੀ paasta. ਇਹਦੇ ਵਿੱਚ ਹੀ ਪਾਵਾਂਗੇ ਗਾਇਜ਼ ਆਪਾਂ ਖੜੇ ਮਸਾਲੇ, ਜੋ ਕਿ ਦੋ ਇਲਾਇਚੀਆਂ, ਠੀਕ ਹੈ, ਇੱਕ ਦਾਲਚੀਨੀ, ٹھیک اے۔ تے ہن ایہدے وچ ہی ਪਾਵਾਂਗੇ ਆਪਾਂ ਕੱਟਿਆ ਹੋਈ ਹਰੀ ਮਿਰਚ, ਤਿੰਨ ਚਾਰ ਲਸਣ ਦੀਆਂ ਤੁਰੀਆਂ, ਪਿਆਜ਼ ਤੇ ਟਮਾਟਰ ਮੋਟਾ ਮੋਟਾ ਮੈਂ ਕੱਟ ਲਿਆ। ਟਮਾਟਰ ਵੀ ਆਪਾਂ ਮੋਟਾ ਮੋਟਾ ਕੱਟਿਆ, ਪਿਆਜ਼ ਵੀ, ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ ਸਬੂਤੀਆਂ ਸਬੂਤੀਆਂ, ਲਸਣ ਪਾਇਆ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਤਾਂ ਕਿ ਜਿਹੜਾ ਪਿਆਜ਼ ਹੈ ਉਹ ਗਲ ਜਾਵੇ ਸਹੀ ਤਰ੍ਹਾਂ। ਇੱਧਰ pasta ਹੋ ਰਿਹਾ ਬੋਇਲ। ਥੋੜ੍ਹਾ ਜਿਹਾ ਪਾ ਦਾਂਗੇ ਨਮਕ। ਜਿੰਨੀ ਦੇਰ ਇਹ ਥੋੜ੍ਹੇ ਜਿਹੇ ਨਰਮ ਨਹੀਂ ਹੁੰਦੇ ਆਪਾਂ, ਓਨੀ ਦੇਰ ਥੋੜ੍ਹਾ ਜਿਹਾ ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਈਏ ਆਪਾਂ, ਠੀਕ ਹੈ। ਤਦ ਤੱਕ ਦੇਖੀਏ ਆਪਣੀ ਪਾਸਤੇ ਦਾ ਕੀ ਹਾਲ ਹੈ, ਗਲਿਆ ਜਾਂ ਨਹੀਂ ਗਲਿਆ, ਜਦ ਤੱਕ ਮਸਾਲਾ ਹੋ ਰਿਹਾ ਹੈ। ਟਮਾਟਰਾਂ ਨੂੰ ਆਪਾਂ ਇਸੇ ਤਰੀਕੇ ਨਾਲ ਥੋੜ੍ਹਾ ਜਿਹਾ ਪੇਹ ਲਵਾਂਗੇ। ਦੇਖੋ, ਇਹ ਆਪਣਾ ਪੂਰੀ ਤਰ੍ਹਾਂ ਹੋ ਚੁੱਕਾ, ਥੋੜ੍ਹਾ ਅੱਧ ਕੱਚਾ ਪੱਕਾ ਹੀ ਰੱਖਣਾ ਇਹ। ਤੇ ਹੁਣ ਜੋ ਆਪਾਂ ਇਹਦੇ ਵਿੱਚ ਖੜੇ ਮਸਾਲੇ ਪਾਏ ਸੀ, ਜਿਵੇਂ ਕਿ ਦਾਲਚੀਨੀ, ਉਹ ਆਪਾਂ ਕੱਢ ਲੈਣੀ ਹੈ। ਦਾਲਚੀਨੀ ਕੱਢ ਲੈਣੀ ਆਪਾਂ, ਕੱਢ ਲਈ। ਤੇ ਦੋ ਇਲਾਚੀਆਂ ਪਾਈਆਂ ਸੀ, ਉਹ ਵੀ ਕੱਢ ਲੈਣੀ ਆਪਾਂ, ਠੀਕ ਹੈ। ਆਹ ਰਹੀ ਇਲਾਇਚੀ, ਇਲਾਇਚੀ ਵੀ ਕੱਢ ਲੈਣੀ ਹੁਣ, ਕਿਉਂਕਿ ਫਲੇਵਰ ਇਹਨਾਂ ਦਾ ਵਿੱਚ ਪੈ ਚੁੱਕਿਆ ਹੈ। ਇਹਦੇ ਵਿੱਚ ਪਾਵਾਂਗੇ ਗਾਇਜ਼ ਆਪਾਂ ਅੱਧਾ ਗਲਾਸ ਪਾਣੀ।
ਦੇਖੋ ਜੀ, ਅੱਧਾ ਗਲਾਸ ਪਾਣੀ ਪਾ ਕੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕ ਦਵਾਂਗੇ। paasta ਮੈਂ ਕੱਢ ਲਿਆ, ਛਾਨਣੀ ਵਿੱਚ ਛਾਣ ਲਿਆ, ਚੰਗੀ ਤਰ੍ਹਾਂ ਸਾਫ਼ ਪਾਣੀ ਵਿੱਚ ਧੋ ਲਿਆ। ਗਾਇਸ ਦੇਖੋ, ਐਨ ਗਲਿਆ ਪਿਆ, ਦੇਖੋ, ਠੀਕ ਹੈ ਨਾ? ਤੇ ਹੁਣ ਇੱਕ ਪਾਸੇ ਗਾਇਸ ਆਪਾਂ ਜੋ ਬਣਾਇਆ ਸੀ, ਉਹ ਵੀ ਆਪਣੀ ਗ੍ਰੇਵੀ ਠੰਡੀ ਹੋ ਗਈ ਹੈ। ਇਹਨੂੰ ਹੁਣ ਆਪਾਂ ਪਾਵਾਂਗੇ ਮਿਕਸੀ ਵਿੱਚ, ਗ੍ਰਾਈਂਡ ਕਰਨਾ ਇਹਨੂੰ ਆਪਾਂ ਹੁਣ। ਠੀਕ ਹੈ, ਦੇਖੋ ਜੀ, ਆਪਾਂ ਪੀਸ ਲਿਆ ਪੂਰੀ ਤਰ੍ਹਾਂ, ਇਹਨੂੰ ਗ੍ਰਾਈਂਡ ਕਰ ਲਿਆ ਹੈ ਮਿਕਸੀ ਦੇ ਵਿੱਚ। ਠੀਕ ਹੈ, ਜੋ ਆਪਾਂ ਪੈਨ ਖਾਲੀ ਕੀਤਾ ਸੀ, ਉਹਦੇ ਵਿੱਚ ਹੀ ਪਾਵਾਂਗੇ ਦੁਬਾਰਾ ਤੋਂ ਮੱਖਣ, ਕਿਉਂਕਿ ਇਹ ਮੱਖਣੀ paasta ਹੈ, ਸੋ ਇਹ ਮੱਖਣ ਦੇ ਵਿੱਚ ਹੀ ਬਣਨਾ ਹੈ। ਦੇਖੋ ਜੀ, ਠੀਕ ਹੈ, ਫਲੇਮ ਆਪਾਂ ਥੋੜ੍ਹੀ ਜਿਹੀ ਘੱਟ ਕਰਾਂਗੇ। ਦੇਖੋ ਜੀ, ਇਹਨੂੰ ਇੱਕ ਦੋ ਉਬਾਲੇ ਦਵਾਣੇ ਆਪਾਂ, ਠੀਕ ਹੈ। ਆਪਾਂ ਇਹਨੂੰ 2 ਮਿੰਟ ਰੱਖ ਦਈਏ, ਉਬਾਲੇ ਦਵਾਈਏ, ਫਿਰ ਆਪਾਂ ਦੇਖਦੇ ਹਾਂ। ਤੇ ਤਦ ਤੱਕ ਆਪਾਂ paasta ਚੱਕੀਏ। ਸੋ ਗਾਇਜ਼, ਮੇਰੀ ਗੁੜੀਆ ਨੂੰ paasta ਬਹੁਤ ਜ਼ਿਆਦਾ ਪਸੰਦ ਹੈ, ਉਹ paasta ਬਹੁਤ ਖੁਸ਼ ਹੋ ਕੇ ਖਾਂਦੀ ਹੈ। ਸੋ ਗਾਇਜ਼, ਗਰਮੀ ਵੀ ਬਹੁਤ ਹੈ, ਦੇਖੋ ਕਿੰਨੇ ਪਸੀਨੇ ਵਿੱਚ ਮੈਂ ਵੀਡੀਓ ਬਣਾ ਰਹੀ ਹਾਂ। ਤੇ ਇੱਕ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਗਾਇਜ਼, ਤੁਹਾਡੇ ਲਈ ਇਹ ਵੀਡੀਓ ਬਣਾ ਰਹੀ ਹਾਂ ਮੈਂ। ਦੇਖੋ, ਆਪਾਂ ਹੁਣ paasta ਪਾਵਾਂਗੇ ਪੈਨ ਦੇ ਵਿੱਚ। ਉਬਾਲ ਆ ਰਿਹਾ ਵਾ, ਆ ਹੀ ਲਵੇ, ਠੀਕ ਹੈ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਫਰੈਸ਼ ਫਰੈਸ਼, ਤਾਜੀ ਤਾਜੀ ਮਲਾਈ, ਮਲਾਈ ਪਾਵਾਂਗੇ, ਠੀਕ ਹੈ ਆਪਾਂ।
ਹੁਣ ਆਪਾਂ ਇਹਦੇ ਹੀ ਵਿੱਚ ਪਾਵਾਂਗੇ paasta. ਹੁਣ ਨੈਕਸਟ ਪ੍ਰੋਸੈਸ ਹੈ ਜੋ ਆਪਣਾ, ਆਪਾਂ ਪਾਵਾਂਗੇ ਵਿੱਚ ਲਾਲ ਮਿਰਚ। ਅੱਧਾ ਚਮਚ ਲਾਲ ਮਿਰਚ ਦਾ ਪਾਇਆ ਗਾਇਜ਼ ਮੈਂ ਇਹਦੇ ਵਿੱਚ, ਕਿਉਂਕਿ ਬਣਾਉਣਾ ਮੈਂ ਕਰਾਰਾ ਹੀ ਹੈ। ਹੁਣ ਇਸ ਨੂੰ ਗਾਇਜ਼ ਆਪਾਂ ਢੱਕਾਂਗੇ, ਉਬਾਲੇ ਆਉਣ ਦੋ ਇਹਦੇ ਵਿੱਚ, ਦੋ ਤਿੰਨ ਉਬਾਲੇ ਆਉਣ ਦੋ, ਇਹਨੂੰ ਢੱਕਾਂਗੇ ਆਪਾਂ।
ਭਾਬੀ, ਮਾੜਾ ਬਾਹਰ ਆਇਓ।
ਐਦਾਂ ਲਗਾ ਲਾ, ਉਹ ਵੀਡੀਓ ਬਣ ਰਹੀ ਹੈ ਨਾ। ਸੋ ਗਾਇਜ਼, paasta ਤਾਂ ਆਪਣਾ ਰੈਡੀ ਹੈ ਪੂਰਾ। ਇਹਦੇ ਵਿੱਚ ਆਪਾਂ ਪਾਣੀ ਹੈ ਚਿਲੀ ਫਲੇਕਸ ਥੋੜੀ ਥੋੜੀ। ਔਰਗੈਨੋ ਵੀ ਪਾਣਾ ਹੈ, ਪਰ ਉਹ ਪਸੰਦ ਨਹੀਂ ਹੈ ਮੇਰੀ ਗੁੜੀਆ ਨੂੰ, ਔਰਗੈਨੋ ਨਹੀਂ ਪਸੰਦ ਹੈ। ਲੋ ਜੀ ਗਾਇਜ਼, ਡਿਲੀਸ਼ੀਅਸ ਮੱਖਣੀ paasta ਆਪਣਾ ਬਣ ਕੇ ਹੋ ਗਿਆ ਏ ਰੈਡੀ। ਇਹਦੇ ਉੱਤੇ ਹੋਰ ਪਾਣੀ ਆਪਾਂ ਚਿੱਲੀ ਫਲੇਕਸ ਤੇ ਔਰਗੈਨੋ। ਉਹ ਆਪਾਂ ਹੁਣ ਇਸ ਲਈ ਨਹੀਂ ਪਾਈ ਕਿਉਂਕਿ ਗੁੜੀਆ ਨਹੀਂ ਖਾਂਦੀ ਏ, ਸੋ ਇਸ ਲਈ ਨਹੀਂ ਪਾਈ। ਉਹ ਪਾਉਣ ਨਾਲ ਹੋਰ ਜ਼ਿਆਦਾ ਰੰਗਤ ਵਧੀਆ ਇਹਦੀ ਉੱਠੇਗੀ। ਤੇ ਦੇਖੋ ਜੀ, ਸੋ ਗਾਇਸ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਮੱਖਣੀ paasta ਕਿਵੇਂ ਲੱਗਿਆ ਤੁਹਾਨੂੰ? ਸੋ ਦੱਸਣਾ ਗਾਇਸ ਕਮੈਂਟ ਕਰਕੇ। ਦੇਖੋ ਜੀ, ਮੱਖਣੀ paasta ਦੇਖੋ ਜੀ, ਦੇਖੋ। ਸੋ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਸੋ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਿਓ ਵੀਡੀਓ ਤੇ।
ਸੋ ਹੋਪ ਕਰਦੀ ਹਾਂ ਗਾਇਸ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਗਾਇਸ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੌਗ ਵਿੱਚ। Bye guys, take care.